ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਸਿਰ ਤੇ ਕਰਜ਼ਾ ਚੜ੍ਹ ਚੁੱਕਾ ਹੈ ਤੇ ਤੁਸੀਂ ਸਵੇਰੇ ਉੱਠ ਕੇ ਲੂਣ ਦਾ ਇੱਕ ਨਿੱਕਾ ਜਿਹਾ ਉਪਾਅ ਕਰ ਸਕਦੇ ਹੋ, ਫਿਰ ਵੇਖਿਓ ਤੁਹਾਡੇ ਘਰ ਵਿੱਚ ਕਿਵੇਂ ਚਮਤਕਾਰ ਹੋ ਜਾਵੇਗਾ, ਸਾਰਾ ਕਰਜ਼ਾ ਉਤਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਤੇ ਬਣ ਜਾਵੇ, ਤੁਹਾਡੇ ਸਿਰ ਤੋਂ ਸਾਰੇ ਹੀ ਪ੍ਰਕਾਰ ਦੇ ਕਰਜ਼ੇ ਉਤਰ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਸੀਂ ਅੱਜ ਤੁਹਾਡੇ ਲਈ ਲੋਨ ਜਾਂ ਫਿਰ ਕਰਜ਼ਾ ਖਤਮ ਕਰਨ ਦਾ ਇੱਕ ਮਹਾ ਉਪਾਅ ਲੈ ਕੇ ਆਏ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਿਆ, ਤੁਹਾਡੀ ਜ਼ਿੰਦਗੀ ਨੂੰ ਹਰ ਪਾਸੇ ਤੋਂ ਕਰਜ਼ੇ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਜਾਵੇਗਾ। ਸਾਧ ਸੰਗਤ ਜੀ, ਅਕਸਰ ਹੀ ਬੜੇ ਸਾਰੇ ਲੋਕਾਂ ਤੋਂ ਅਸੀਂ ਸੁਣਦੇ ਹਾਂ, ਉਹਨਾਂ ਦਾ ਮਨ ਬੜਾ ਉਦਾਸ ਰਹਿੰਦਾ ਹੈ, ਦੁਖੀ ਰਹਿੰਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਬੜੇ ਦੁੱਖ ਹਨ, ਕਲੇਸ਼ ਹਨ, ਕਿਉਂਕਿ ਉਹਨਾਂ ਦੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ ਕਰਜ਼ਾ ਉਤਾਰਦਿਆਂ। ਕਰਜ਼ੇ ਦੀ ਸਮੱਸਿਆ ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੀ ਹੀ ਰਹਿੰਦੀ ਹੈ। ਇਸ ਦੇ ਨਾਲ ਕਈ ਵਾਰ ਉਹਨਾਂ ਦਾ ਆਖਣਾ ਹੁੰਦਾ ਹੈ, ਜਦੋਂ ਅਸੀਂ ਕਰਜ਼ਾ ਲਿਆ ਜਾਂ ਫਿਰ ਮਜਬੂਰੀ ਕਰਕੇ ਲਿਆ ਜਾਂ ਫਿਰ ਘਰ ਦੇ ਵਿੱਚ ਬਿਮਾਰੀ ਜਾਂ ਕੋਈ ਮੁਸ਼ਕਿਲ ਆ ਜਾਂਦੀ ਹੈ, ਸਾਡੇ ਘਰ ਦੇ ਹਾਲਾਤ ਬਿਲਕੁਲ ਖਰਾਬ ਹੋ ਜਾਂਦੇ ਹਨ। ਹੁਣ ਅਸੀਂ ਕਰਜ਼ੇ ਨੂੰ ਉਤਾਰ ਵੀ ਨਹੀਂ ਪਾਉਂਦੇ, ਕਿਉਂਕਿ ਸਾਡੀ ਜਿਹੜੀ ਇਨਕਮ ਹੈ, ਸਾਡੀ ਜਿਹੜੀ ਤਨਖਾਹ ਹੈ, ਉਹ ਬਹੁਤ ਹੀ ਘੱਟ ਹੈ, ਕਾਰੋਬਾਰ ਕੋਈ ਨਹੀਂ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਵੀ ਕੋਈ ਮਨੁੱਖ ਕਰਜ਼ਾ ਲੈਂਦਾ ਹੈ, ਉਹ ਚੀਜ਼ ਵੀ ਫਿਰ ਹੱਥੋਂ ਨਿਕਲ ਜਾਂਦੀ ਹੈ, ਕਰਜ਼ਾ ਵੀ ਫਿਰ ਨਹੀਂ ਉਤਰਦਾ। ਇਸ ਦੇ ਨਾਲ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ, ਜੋ ਸਾਡਾ ਥੋੜ੍ਹਾ ਬਹੁਤ ਕਾਰੋਬਾਰ ਸੀ, ਪਰ ਉੱਥੋਂ ਵੀ ਸਾਨੂੰ ਹੁਣ ਇਨਕਮ ਨਹੀਂ ਆਉਂਦੀ, ਉਹਦੇ ਵਿੱਚ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪਤਾ ਨਹੀਂ ਕੀ ਹੋ ਰਿਹਾ ਹੈ, ਕਿੱਥੇ ਸਾਡੇ ਘਰ ਦਾ ਪੈਸਾ ਖਰਚ ਹੋ ਜਾਂਦਾ ਹੈ, ਉਹਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਦੀਆਂ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਫਿਰ ਵੱਧਦੀਆਂ ਜਾਂਦੀਆਂ ਹਨ। ਪੈਸਾ ਮੰਗਣ ਵਾਲੇ ਲੋਕ ਸਾਡੇ ਬੂਹੇ ਤੇ ਖੜ੍ਹੇ ਹੋ ਜਾਂਦੇ ਹਨ। ਵੇਖੋ ਸਾਧ ਸੰਗਤ ਜੀ, ਜੇਕਰ ਗੱਲ ਕਰੀਏ ਕਿ ਆਪਾਂ ਕਿਸੇ ਤੋਂ ਪੈਸਾ ਉਧਾਰ ਲਿਆ ਹੈ, ਉਧਾਰ ਤਾਂ ਅਸੀਂ ਲੈ ਲਿਆ, ਪਰ ਜਦੋਂ ਅਸੀਂ ਪੈਸੇ ਵਾਪਸ ਨਹੀਂ ਕੀਤੇ, ਉਹ ਵਿਅਕਤੀ ਤਾਂ ਆਪਣੇ ਪੈਸੇ ਮੰਗਣ ਲਈ ਜ਼ਰੂਰ ਆਵੇਗਾ। ਇਸ ਸਮੇਂ ਸਾਡੀ ਮਜਬੂਰੀ ਹੁੰਦੀ ਹੈ, ਉਹ ਗੱਲ ਵੱਖਰੀ ਹੈ, ਪਰ ਅਸੀਂ ਦੂਸਰੇ ਵਿਅਕਤੀ ਨੂੰ ਗਲਤ ਇੱਥੇ ਨਹੀਂ ਕਹਿ ਸਕਦੇ। ਉਹ ਸਾਡੇ ਘਰ ਦੇ ਵਿੱਚ ਕਿਉਂ ਪੈਸੇ ਮੰਗਣ ਦੇ ਲਈ ਆਇਆ ਹੈ। ਇਸ ਕਰਕੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਦੇ ਲਈ ਜੋ ਕਰਜ਼ੇ ਤੋਂ ਪਰੇਸ਼ਾਨ ਹਨ ਜਾਂ ਫਿਰ ਜਿਨ੍ਹਾਂ ਦੇ ਘਰ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਹੈ, ਪੈਸੇ ਨੂੰ ਰੋਕ ਲੱਗ ਗਈ ਹੈ, ਇਹ ਸਾਰੀ ਹੀ ਵੀਡੀਓ ਅੱਜ ਅਸੀਂ ਉਹਨਾਂ ਦੇ ਲਈ ਤਿਆਰ ਕੀਤੀ ਹੈ।
ਇਹ ਉਪਾਅ ਕਰ ਲੈਣ। ਇਹਨਾਂ ਤਿੰਨਾਂ ਹੀ ਉਪਾਵਾਂ ਨੂੰ ਕਰਨ ਦੇ ਨਾਲ, ਵਿਸ਼ਵਾਸ ਦੇ ਨਾਲ ਜੇਕਰ ਉਹ ਕਰ ਲੈਣਗੇ, ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੇ ਉੱਪਰ ਰੋਕ ਲੱਗੀ ਹੋਈ ਹੈ ਜਾਂ ਕਿਸੇ ਦਾ ਕੀਤਾ ਕਰਵਾਇਆ ਹੈ, ਉਹ ਤੁਰੰਤ ਹੀ ਦੂਰ ਹੋ ਜਾਵੇਗਾ ਜਾਂ ਕਿਸੇ ਦੀ ਲਗਾਈ ਹੋਈ ਰੋਕ ਤੁਰੰਤ ਦੂਰ ਹੋ ਜਾਵੇਗੀ। ਇਸ ਦੇ ਨਾਲ ਨਾਲ ਤੁਹਾਡੇ ਨਾਲ ਇੱਕ ਧਨ ਦੇ ਲਈ ਕੋਈ ਹੀਲੇ ਵਸੀਲੇ ਵੀ ਬਣ ਜਾਣਗੇ, ਕੋਈ ਸੋਰਸ ਬਣ ਜਾਵੇਗਾ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਜਿੰਨਾ ਤੁਹਾਡੇ ਉੱਪਰ ਕਰਜ਼ਾ ਚੜ੍ਹਿਆ ਹੋਇਆ ਹੈ ਹੌਲੀ ਹੌਲੀ ਦੂਰ ਹੋ ਜਾਵੇਗਾ। ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਕੋਈ ਜੇ ਸੋਚੇ ਕਿ ਰਾਤੋਂ ਰਾਤ ਜਾਦੂ ਹੋ ਜਾਵੇਗਾ, ਉਹ ਨਹੀਂ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਹੋਵੇਗਾ। ਇਸ ਦੇ ਨਾਲ ਜਿੰਨਾ ਤੁਸੀਂ ਵਿਸ਼ਵਾਸ ਰੱਖੋਗੇ, ਹੌਲੀ ਹੌਲੀ ਕਰਕੇ ਜਿਹੜਾ ਤੁਹਾਡਾ ਕਰਜ਼ਾ ਹੈ ਦੂਰ ਹੋ ਜਾਵੇਗਾ, ਜਿਹੜੀ ਪੈਸੇ ਦੀ ਰੋਕ ਲੱਗੀ ਹੈ ਉਹ ਵੀ ਦੂਰ ਹੋ ਜਾਵੇਗੀ। ਇਸੇ ਤਰ੍ਹਾਂ ਜਿਹੜੇ ਅਸੀਂ ਤਿੰਨ ਉਪਾਅ ਕਰਨੇ ਹਨ, ਉਹ ਅਸੀਂ ਕਿਵੇਂ ਕਰਨੇ ਹਨ, ਕਿਹੜੀ ਵਿਧੀ ਨਾਲ ਕਰਨੇ ਹਨ ਤੇ ਕਿਹੜੇ ਤਰੀਕੇ ਦੇ ਨਾਲ ਕਰਨੇ ਹਨ, ਅਸੀਂ ਉਹ ਉਪਾਅ ਦਾ ਲਾਭ ਉਠਾ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਕਰਜ਼ੇ ਤੋਂ ਅਕਸਰ ਹੀ ਪਰੇਸ਼ਾਨ ਰਹਿੰਦੇ ਹਨ। ਇਸ ਲਈ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਪਹਿਲੇ ਉਪਾਅ ਦੀ ਇਸ ਨੂੰ ਕਰਨ ਦੇ ਨਾਲ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਕਿ ਜਿਹੜਾ ਸਮੁੰਦਰੀ ਨਮਕ ਹੁੰਦਾ ਹੈ ਜਾਂ ਫਿਰ ਆਪਾਂ ਉਸ ਨੂੰ ਬੋਲ ਸਕਦੇ ਹਾਂ ਸੈਂਧਾ ਨਮਕ, ਇਸ ਨਮਕ ਨੂੰ ਤੁਸੀਂ ਆਪਣੇ ਸੱਜੇ ਹੱਥ ਦੀ ਹਥੇਲੀ ਦੇ ਉੱਤੇ ਸੱਜੇ ਹੱਥ ਵਿੱਚ ਨਮਕ ਭਰ ਕੇ ਉਸ ਤਲੀ ਨੂੰ ਬੰਦ ਕਰ ਲੈਣਾ ਹੈ, ਭਾਵ ਕਿ ਮੁੱਠੀ ਬੰਦ ਕਰ ਲੈਣੀ ਹੈ, ਪਰ ਪੂਰੀ ਚੰਗੀ ਤਰ੍ਹਾਂ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਤਾਂ ਉਸ ਨਮਕ ਨੂੰ ਤੁਸੀਂ ਪਹਿਲਾਂ ਥਾਲੀ ਵਿੱਚ ਪਾ ਲਓ ਤੇ ਥਾਲੀ ਦੇ ਵਿੱਚ ਤੁਸੀਂ ਮੁੱਠੀ ਨਮਕ ਦੀ ਭਰ ਕੇ ਸੱਜੇ ਹੱਥ ਵਾਲੀ 'ਚ ਉਸ ਮੁੱਠੀ ਨੂੰ ਤੁਸੀਂ ਪੂਰੀ ਚੰਗੀ ਤਰ੍ਹਾਂ ਬੰਦ ਕਰਕੇ ਤੁਸੀਂ ਉਸ ਨਮਕ ਵਾਲੀ ਮੁੱਠੀ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ 7 ਵਾਰ ਵਾਰ ਲੈਣਾ ਹੈ। ਕਿਹੜੀ ਸਾਈਡ ਹੈ? ਐਂਟੀ ਕਲੋਕ ਵਾਈਜ਼ ਤੁਸੀਂ ਉਸ ਨਮਕ ਨੂੰ ਵਾਰਨਾ ਹੈ। ਇਸ ਨਮਕ ਨੂੰ ਆਪਣੇ ਉੱਪਰੋਂ ਵਾਰਦੇ ਸਮੇਂ ਥੋੜ੍ਹਾ ਬਹੁਤ ਨਮਕ ਤੁਹਾਡੇ ਉੱਪਰ ਗਿਰ ਸਕਦਾ ਹੈ, ਪਰ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਇਸ ਤਰੀਕੇ ਦੇ ਨਾਲ ਇਸ ਨਮਕ ਨੂੰ 7 ਵਾਰ ਆਪਣੇ ਉੱਤੋਂ ਵਾਰ ਕੇ ਤੁਸੀਂ ਇਸ ਨਮਕ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਦਿਨ ਸ਼ਨੀਵਾਰ ਦਾ ਹੋਣਾ ਚਾਹੀਦਾ ਹੈ ਜਦੋਂ ਤੁਸੀਂ ਉਪਾਅ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਸੂਰਜ ਛੁਪਣ ਤੋਂ ਪਹਿਲਾਂ ਕਰਨਾ ਹੈ ਤੇ ਸ਼ਨੀਵਾਰ ਦੇ ਦਿਨ ਸੂਰਜ ਛੁਪਣ ਤੋਂ ਪਹਿਲਾਂ ਕਰਨ ਤੇ ਨਾਲ ਨਾਲ ਜਾਂ ਫਿਰ ਸ਼ਾਮ ਦੇ ਸਮੇਂ ਇਸ ਤਰੀਕੇ ਨਾਲ ਕਰਨਾ ਹੈ ਜਦੋਂ ਸੂਰਜ ਛਿਪ ਜਾਵੇ। ਨਮਕ ਤੁਸੀਂ ਆਪਣੇ ਸਿਰ ਦੇ ਉੱਪਰੋਂ ਵਾਰ ਕੇ ਉਸ ਮੁੱਠੀ ਨਮਕ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਥੋੜ੍ਹੀ ਦੂਰ ਲੈ ਕੇ ਜਾਣਾ ਹੈ। ਇੱਕ ਅਜਿਹੀ ਜਗ੍ਹਾ ਤੇ ਲੈ ਜਾਣਾ ਹੈ ਜਿਹੜੀ ਜਗ੍ਹਾ ਥੋੜ੍ਹੀ ਜਿਹੀ ਜਿੱਥੇ ਮਿੱਟੀ ਪਈ ਹੋਵੇ ਤੇ ਪੋਲੀ ਜਿਹੀ ਮਿੱਟੀ ਹੋਵੇ, ਕਹਿਣ ਤੋਂ ਭਾਵ ਸਖਤ ਮਿੱਟੀ ਨਾ ਹੋਵੇ।
ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਨਮਕ ਹੈ ਤੁਹਾਡੀ ਮੁੱਠੀ ਵਿੱਚ ਜਿਹੜਾ ਹੈ, ਤੁਸੀਂ ਉਸ ਨਮਕ ਨੂੰ ਜਿਵੇਂ ਪਹਿਲਾਂ ਆਪਾਂ ਕੋਈ ਵੀ ਚੀਜ਼ ਛਿੜਕਦੇ ਹਾਂ ਉੱਥੇ ਛਿੜਕਾ ਦੇਣਾ ਹੈ। ਪਰ ਕਈ ਵਾਰੀ ਕੀ ਹੁੰਦਾ ਹੈ, ਕਈ ਲੋਕ ਸੋਚ ਲੈਂਦੇ ਹਨ ਅਸੀਂ ਇਸ ਤਰੀਕੇ ਦੇ ਨਾਲ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਮਿੱਟੀ ਦੇ ਉੱਪਰ ਨਮਕ ਛਿੜਕਾਂਗੇ ਤਾਂ ਲੋਕ ਕੀ ਆਖਣਗੇ, ਲੋਕ ਸਾਡੇ ਬਾਰੇ ਕੀ ਸੋਚਣਗੇ। ਤਾਂ ਉਹਨਾਂ ਲਈ ਦੂਸਰੀ ਆਪਸ਼ਨ ਹੈ ਕਿ ਉਹ ਕਿਸੇ ਦਰਖਤ ਦੇ ਥੱਲੇ ਜਾ ਕੇ ਆਲੇ ਦੁਆਲੇ ਦੀ ਜੋ ਮਿੱਟੀ ਹੁੰਦੀ ਹੈ ਉੱਥੇ ਉਸ ਨਮਕ ਨੂੰ ਛਿੜਕ ਕੇ ਆ ਸਕਦੇ ਹਨ। ਇਸ ਨਮਕ ਨੂੰ ਛਿੜਕਣ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਆ ਜਾਣਾ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਤੁਸੀਂ ਜਾਂਦੇ ਸਮੇਂ ਕਿਸੇ ਦੇ ਕੋਲ ਰਸਤੇ ਵਿੱਚ ਰੁਕਣਾ ਨਹੀਂ, ਕੋਈ ਗੱਲਬਾਤ ਨਹੀਂ ਕਰਨੀ, ਨਾ ਹੀ ਆਉਂਦੇ ਸਮੇਂ ਘਰ ਤੋਂ ਤੇ ਨਾ ਹੀ ਘਰ ਵਿੱਚ ਜਾਂਦੇ ਸਮੇਂ। ਫਿਰ ਤੁਸੀਂ ਘਰ ਵਿੱਚ ਆਉਣ ਤੋਂ ਬਾਅਦ ਆਪਣਾ ਮੂੰਹ ਹੱਥ ਧੋ ਲੈਣਾ ਹੈ ਤੇ ਧੋ ਕੇ ਆਪਣੇ ਕੰਮਕਾਜ ਜੋ ਵੀ ਹਨ ਤੁਸੀਂ ਕਰ ਲੈਣੇ ਹਨ। ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਵਾਪਸ ਘਰ ਵਿੱਚ ਆਉਣਾ ਹੈ, ਜਦੋਂ ਵੀ ਤੁਸੀਂ ਉਪਾਅ ਕਰਕੇ ਵਾਪਸ ਘਰ ਆ ਗਏ ਹੋ, ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਵੇਖਣਾ। ਬਸ ਇੰਨਾ ਹੀ ਉਪਾਅ ਕਰਨ ਦੇ ਨਾਲ ਤੁਸੀਂ ਵੇਖੋਗੇ ਤੁਹਾਡੀ ਜ਼ਿੰਦਗੀ ਵਿੱਚ ਪੈਸਿਆਂ ਦੀ ਜਿਹੜੀ ਰੋਕ ਲੱਗ ਗਈ ਸੀ ਦੂਰ ਹੋ ਜਾਵੇਗੀ। ਇਸ ਦੇ ਨਾਲ ਨਾਲ ਜਿਹੜਾ ਤੁਹਾਡੇ ਸਿਰ ਦੇ ਉੱਪਰ ਕਾਫੀ ਕਰਜ਼ਾ ਚੜ੍ਹ ਚੁੱਕਿਆ ਹੈ ਉਹ ਵੀ ਦੂਰ ਹੋ ਜਾਵੇਗਾ। ਇਹ ਸੀ ਜੀ ਪਹਿਲਾ ਉਪਾਅ ਤੇ ਹੁਣ ਗੱਲ ਕਰਦੇ ਹਾਂ ਦੂਜੇ ਉਪਾਅ ਦੇ ਬਾਰੇ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਹੈ ਕਾਲਾ ਜਾਮਣ। ਇੱਕ ਤਾਂ ਹੁੰਦਾ ਹੈ ਗੁਲਾਬ ਜਾਮਣ, ਇੱਕ ਛੋਟੇ ਜਿਹੇ ਬਰਾਊਨ ਕਲਰ ਦੇ ਵਿੱਚ ਹੁੰਦਾ ਹੈ, ਉਹ ਨਹੀਂ, ਇੱਕ ਕਾਲਾ ਜਾਮਣ ਹੁੰਦਾ ਹੈ। ਇਹ ਸੁਣ ਕੇ ਤੁਸੀਂ ਇੱਕਦਮ ਹੈਰਾਨ ਹੋ ਜਾਓਗੇ ਕਿਉਂਕਿ ਇਹ ਜਿਹੜੇ ਉਪਾਅ ਟੋਟਕੇ ਹੁੰਦੇ ਹਨ ਇਹ ਸਾਡੇ ਘਰ ਵਿੱਚ ਪਈਆਂ ਹੋਈਆਂ ਚੀਜ਼ਾਂ ਨਾਲ ਕੀਤੇ ਜਾਂਦੇ ਹਨ। ਜਿਹੜੀਆਂ ਸਾਡੇ ਘਰ ਵਿੱਚ ਪਈਆਂ ਚੀਜ਼ਾਂ ਹਨ ਬਹੁਤ ਹੀ ਐਨਰਜੀ ਵਾਲੀਆਂ ਹੁੰਦੀਆਂ ਹਨ। ਇਸੇ ਤਰ੍ਹਾਂ ਜਿਹੜਾ ਪੂਰਾ ਕਾਲਾ ਹੁੰਦਾ ਹੈ ਉਸ ਨੂੰ ਕਾਲਾ ਜਾਮਣ ਕਹਿੰਦੇ ਹਨ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਉਸ ਦੀ ਜ਼ਰੂਰਤ ਹੋਵੇਗੀ। ਕਾਲਾ ਜਾਮਣ ਤੇ ਜਾਂ ਫਿਰ ਕਾਲਾ ਨਮਕ ਲੈ ਕੇ ਤੁਸੀਂ ਕੀ ਕਰਨਾ ਹੈ, ਉਸ ਵਿਅਕਤੀ ਨੂੰ ਇਹ ਕਾਲਾ ਜਾਮਨ ਖਵਾਉਣਾ ਹੈ ਜਿਹੜਾ ਵਿਅਕਤੀ ਅੰਨ੍ਹਾ ਹੁੰਦਾ ਹੈ, ਜਿਸ ਨੂੰ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ। ਜੇਕਰ ਤੁਸੀਂ ਇਹ 11 ਬੰਦਿਆਂ ਨੂੰ ਜਾਂ 11 ਵਿਅਕਤੀਆਂ ਨੂੰ ਖਵਾ ਦਿੰਦੇ ਹੋ, ਇਹ ਬੜਾ ਹੀ ਜ਼ਿਆਦਾ ਬੈਸਟ ਹੋ ਜਾਵੇਗਾ। ਕਾਲਾ ਜਾਮਣ ਖਵਾਉਣ ਦੇ ਨਾਲ ਇੱਕ ਛੋਟਾ ਜਿਹਾ ਟੋਟਕਾ ਕਰਨ ਦੇ ਨਾਲ ਤੁਹਾਡੇ ਸਿਰ ਦਾ ਕਰਜ਼ਾ ਉਤਰ ਜਾਵੇਗਾ। ਜਿਵੇਂ ਬਰਫ਼ ਪਿਘਲਦੀ ਜਾਂਦੀ ਹੈ, ਪਰ ਤੁਸੀਂ ਸੋਚੋਗੇ ਕਿ ਹੁਣ 11 ਬੰਦੇ ਕਿੱਥੋਂ ਲੱਭੀਏ ਜੋ ਕਿ ਨੇਤਰਹੀਣ ਹੋਣ, ਜਿਨ੍ਹਾਂ ਨੂੰ ਦਿਖਾਈ ਨਾ ਦਿੰਦਾ ਹੋਵੇ। ਇਸ ਦੇ ਲਈ ਤੁਸੀਂ ਕੋਈ ਸੰਸਥਾ ਵੀ ਦੇ ਸਕਦੇ ਹੋ ਜਿੱਥੇ ਨੇਤਰਹੀਣ ਬੱਚੇ ਹੋਣ ਜਾਂ ਕੋਈ ਵਿਅਕਤੀ ਹੋਣ ਜਿਨ੍ਹਾਂ ਨੂੰ ਤੁਸੀਂ ਉੱਥੇ ਲੈ ਜਾ ਕੇ ਖਵਾ ਸਕਦੇ ਹੋ। ਇਸ ਉਪਾਅ ਨੂੰ ਵੀ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਜਿੰਨਾ ਜ਼ਿਆਦਾ ਤੁਸੀਂ ਇਸ ਉਪਾਅ ਤੇ ਟੋਟਕੇ ਨੂੰ ਰਿਪੀਟ ਕਰੋਗੇ, ਓਨਾ ਹੀ ਜ਼ਿਆਦਾ ਤੁਹਾਡੇ ਸਿਰ ਤੋਂ ਕਰਜ਼ਾ ਛੇਤੀ ਉਤਰਨਾ ਸ਼ੁਰੂ ਹੋ ਜਾਵੇਗਾ।
ਨਮਕ ਵਾਲਾ ਉਪਾਅ ਤੁਹਾਨੂੰ ਸਿਰਫ ਇੱਕ ਵਾਰ ਹੀ ਕਰਨਾ ਹੈ, ਪਰ ਇਹ ਜਿਹੜਾ ਜਾਮਣ ਵਾਲਾ ਉਪਾਅ ਹੈ ਇਸ ਨੂੰ ਤੁਸੀਂ ਰਿਪੀਟ ਕਰ ਸਕਦੇ ਹੋ। ਹੁਣ ਅਸੀਂ ਤੀਸਰੇ ਉਪਾਅ ਦੀ ਗੱਲ ਕਰਦੇ ਹਾਂ ਜੀ, ਕਿ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਮਹਾ ਉਪਾਅ ਹੈ, ਜਿਸ ਨੂੰ ਕਰਨ ਦੇ ਲਈ ਤੁਸੀਂ ਮਿੱਟੀ ਦਾ ਕੋਈ ਬਰਤਨ ਲੈਣਾ ਹੈ। ਜਿਵੇਂ ਆਪਣੇ ਘਰ ਦੇ ਵਿੱਚ ਕੋਈ ਘੜਾ ਹੁੰਦਾ ਹੈ ਜੋ ਅਸੀਂ ਪਾਣੀ ਨਾਲ ਭਰਦੇ ਹਾਂ, ਉਸ ਦਾ ਜਿਹੜਾ ਸਾਈਜ਼ ਹੈ ਉਹ ਥੋੜ੍ਹਾ ਛੋਟਾ ਵੀ ਹੋ ਸਕਦਾ ਹੈ ਜਾਂ ਥੋੜ੍ਹਾ ਵੱਡਾ ਵੀ ਹੋ ਸਕਦਾ ਹੈ, ਪਰ ਤੁਸੀਂ ਛੋਟਾ ਵੀ ਲੈ ਸਕਦੇ ਹੋ। ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਜਿਵੇਂ ਕੂਕਰ ਹੁੰਦਾ ਹੈ, ਉਸ ਦਾ ਇਸਤੇਮਾਲ ਅਸੀਂ ਕਰ ਸਕਦੇ ਹਾਂ, ਮਿੱਟੀ ਦਾ ਹੀ ਚਾਹੀਦਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਜੋ ਵੀ ਤੁਸੀਂ ਮਿੱਟੀ ਦਾ ਬਰਤਨ ਲਓਗੇ, ਉਸ ਵਿੱਚ ਸਭ ਤੋਂ ਪਹਿਲਾਂ ਤੁਸੀਂ ਪਾਉਣਾ ਹੈ 1 ਰੁਪਏ ਦਾ ਸਿੱਕਾ। 1 ਰੁਪਏ ਦਾ ਸਿੱਕਾ ਪਾਉਣ ਤੋਂ ਬਾਅਦ ਜੋ ਵੀ ਤੁਹਾਡੇ ਘਰ ਵਿੱਚ ਜੋ ਤੁਸੀਂ ਪਾਣੀ ਪੀਂਦੇ ਹੋ, ਕਹਿਣ ਤੋਂ ਭਾਵ ਕਿ ਸਾਫ਼ ਪਾਣੀ ਜੋ ਹੁੰਦਾ ਹੈ ਪੀਣ ਵਾਲਾ, ਉਸ ਦੇ ਬਰਤਨ ਵਿੱਚ ਜੋ ਤੁਸੀਂ ਮਿੱਟੀ ਦਾ ਬਰਤਨ ਲਿਆ ਹੈ ਉਸ ਨੂੰ ਪਾਣੀ ਨਾਲ ਭਰ ਦੇਣਾ ਹੈ। ਭਰਨ ਤੋਂ ਬਾਅਦ ਉਸ ਬਰਤਨ ਨੂੰ ਤੁਸੀਂ ਆਪਣੇ ਹੱਥਾਂ ਨਾਲ ਮਤਲਬ ਕਿ ਬੰਦ ਕਰਕੇ ਉਸ ਦੇ ਮੂੰਹ ਨੂੰ ਉਸ ਦੇ ਕੋਲ ਰੱਖ ਦੇਣਾ ਹੈ। ਜਿਵੇਂ ਜਿਵੇਂ ਆਪਣੇ ਹੱਥਾਂ ਦੇ ਨਾਲ ਸਾਈਡ ਤੋਂ ਤੁਸੀਂ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਆਪਣੇ ਫੇਸ ਤੇ ਉਸ ਪਾਣੀ ਦੇ ਵਿੱਚ ਤੁਸੀਂ ਆਪਣੇ ਮੂੰਹ ਨੂੰ ਵੇਖਣਾ ਹੈ। ਇਸ ਤਰ੍ਹਾਂ ਕਰਨ ਦੇ ਬਾਅਦ ਤੁਸੀਂ ਕੀ ਕਰੋਗੇ ਕਿ ਇਸ ਨਾਲ ਕਰਦੇ ਸਮੇਂ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨਾ ਹੈ। ਜਿਸ ਵੀ ਧਰਮ ਨੂੰ ਮੰਨਦੇ ਹੋ, ਦੇਵੀ ਦੇਵਤਿਆਂ ਨੂੰ ਮੰਨਦੇ ਹੋ, ਅਰਦਾਸ ਕਰਨੀ ਹੈ। ਅਰਦਾਸ ਕਰਨ ਦੇ ਤਰੀਕੇ ਤੁਹਾਡੇ ਪੂਰੇ ਹੀ ਵਿਸ਼ਵਾਸ ਪੂਰਵਕ ਹੋਣੇ ਚਾਹੀਦੇ ਹਨ। ਜਿਵੇਂ ਕਿ ਤੁਸੀਂ ਇੱਕ ਟਾਈਮਿੰਗ ਸੋਚ ਲੈਣੀ ਹੈ, ਟਾਈਮ ਰੱਖ ਲੈਣਾ ਹੈ, ਜਿਵੇਂ 2 ਮਹੀਨੇ ਜਾਂ 3 ਮਹੀਨੇ ਦੇ ਵਿੱਚ ਜਿਵੇਂ ਸਾਡਾ ਲੱਖਾਂ ਰੁਪਇਆਂ ਦਾ ਕਰਜ਼ਾ ਵੀ ਦੂਰ ਹੋ ਸਕਦਾ ਹੈ। ਉਹ ਟਾਈਮ ਦੀ ਜੇਕਰ ਤੁਸੀਂ ਲਿਮਟ ਰੱਖਦੇ ਹੋ, ਇਹ ਵੀ ਸੋਚਣਾ ਹੈ ਕਿ ਅਸੀਂ ਥੋੜ੍ਹੇ ਥੋੜ੍ਹੇ ਕਰਕੇ, ਹੌਲੀ ਹੌਲੀ ਕਰਕੇ ਕਰਜ਼ੇ ਵਾਲਿਆਂ ਦੇ ਪੈਸੇ ਦੇ ਸਕਦੇ ਹਾਂ। ਉਸ ਤਰੀਕੇ ਦੇ ਨਾਲ ਆਪਣੇ ਪੈਸਿਆਂ ਦੀ ਵੀ ਇੱਕ ਲਿਮਟ ਸੈੱਟ ਕਰ ਲੈਣੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਨਹੀਂ ਬੋਲਣਾ ਕਿ 2-3 ਮਹੀਨਿਆਂ ਵਿੱਚ ਅਸੀਂ ਕਰਜ਼ਾ ਉਤਾਰ ਲਵਾਂਗੇ ਜਾਂ ਉਤਰ ਜਾਵੇ। ਤੁਸੀਂ ਪਾਣੀ ਵਿੱਚ ਇੱਦਾਂ ਬਿਲਕੁਲ ਨਹੀਂ ਬੋਲਣਾ। ਤੁਸੀਂ ਬਸ ਇਹੀ ਬੋਲਣਾ ਹੈ ਕਿ ਅਸੀਂ ਆਪਣੇ ਪੈਸਿਆਂ ਦੀ ਇੱਕ ਲਿਮਟ ਸੈੱਟ ਕਰ ਲਵਾਂਗੇ। ਉਸ ਤਰੀਕੇ ਦੇ ਨਾਲ ਸਾਡਾ ਫਿਰ ਕਰਜ਼ਾ ਹੌਲੀ ਹੌਲੀ ਉਤਰ ਜਾਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਪਰਮਾਤਮਾ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਉਪਾਅ ਕਰ ਲੈਣਾ ਹੈ ਤੇ ਨਾਲ ਹੀ ਕਹਿਣਾ ਹੈ, ਪਰਮਾਤਮਾ ਜੀ ਤੁਹਾਡਾ ਬੜਾ ਸ਼ੁਕਰਾਨਾ, ਤੁਸੀਂ ਮੈਨੂੰ 2-3 ਮਹੀਨਿਆਂ ਦਾ ਸਮਾਂ ਦੇ ਦਿੱਤਾ ਹੈ ਤਾਂ ਕਿ ਮੈਂ ਇਹ ਕਰਜ਼ਾ ਉਤਾਰ ਲਵਾਂ, ਜਿਸ ਦੇ ਨਾਲ ਹੁਣ ਸਾਡੇ ਘਰ ਪਰਿਵਾਰ ਵਿੱਚ ਬਹੁਤ ਜ਼ਿਆਦਾ ਅਸੀਂ ਖੁਸ਼ ਹਾਂ, ਘਰ ਦੇ ਵਿੱਚ ਖੁਸ਼ੀਆਂ ਹਨ, ਸਾਡੇ ਉੱਪਰ ਕਿਰਪਾ ਹੋ ਚੁੱਕੀ ਹੈ। ਇਸ ਤਰ੍ਹਾਂ ਬੋਲਣ ਤੋਂ ਬਾਅਦ ਤੁਸੀਂ ਮਿੱਟੀ ਦਾ ਬਰਤਨ ਜਾਂ ਜਿਹੜਾ ਭਾਂਡਾ ਜੋ ਵੀ ਕੂਕਰ ਲਿਆ ਸੀ, ਉਸ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਕਿਸੇ ਸੁੰਨਸਾਨ ਜਗ੍ਹਾ ਤੇ ਚਲੇ ਜਾਣਾ ਹੈ। ਜਾਂਦੇ ਸਮੇਂ ਰਸਤੇ ਵਿੱਚ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਇਹ ਇੱਕ ਖਾਸ ਗੱਲ ਦਾ ਧਿਆਨ ਰੱਖਣਾ ਹੈ।
ਇਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ ਤੇ ਜਿਵੇਂ ਦੂਸਰੇ ਉਪਾਅ ਨੂੰ ਸੂਰਜ ਛਿਪਣ ਤੋਂ ਬਾਅਦ ਕੀਤਾ ਸੀ, ਇਸ ਨੂੰ ਵੀ ਉਦੋਂ ਹੀ ਕਰਨਾ ਹੈ। ਇਸ ਨੂੰ ਰਾਤ ਤੁਸੀਂ 7 ਤੋਂ 8 ਵਜੇ ਦੇ ਵਿਚਕਾਰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਜਿਹੜਾ ਮਿੱਟੀ ਦਾ ਬਰਤਨ ਹੈ, ਜਿਹੜਾ ਪਾਣੀ ਨਾਲ ਭਰਿਆ ਸੀ, ਕਿਸੇ ਸੁੰਨਸਾਨ ਜਗ੍ਹਾ ਤੇ ਜਾ ਕੇ ਇਸ ਨੂੰ ਰੱਖ ਆ ਜਾਣਾ ਹੈ। ਪਰ ਕਈ ਲੋਕ ਸੋਚਦੇ ਹਨ, ਅਸੀਂ ਇਸ ਤਰੀਕੇ ਨਾਲ ਕਿਸੇ ਸੁੰਨਸਾਨ ਜਗ੍ਹਾ ਤੇ ਕਿਵੇਂ ਰੱਖ ਕੇ ਆ ਸਕਦੇ ਹਾਂ। ਉਹਨਾਂ ਲਈ ਦੂਸਰੀ ਆਪਸ਼ਨ ਹੈ ਕਿ ਉਹ ਮਿੱਟੀ ਦਾ ਥੋੜ੍ਹਾ ਜਿਹਾ ਗੱਡਾ ਖੋਦ ਕੇ ਉਸ ਵਿੱਚ ਮਿੱਟੀ ਦੇ ਬਰਤਨ ਨੂੰ ਰੱਖ ਕੇ ਉੱਪਰ ਮਿੱਟੀ ਪਾ ਕੇ ਆ ਸਕਦੇ ਹਨ। ਕਹਿਣ ਤੋਂ ਭਾਵ ਇਹ ਉਸ ਬਰਤਨ ਵਾਲਾ ਜੋ ਪਾਣੀ ਹੈ, ਇਸ ਤਰ੍ਹਾਂ ਮਿੱਟੀ ਵਿੱਚ ਦੱਬ ਕੇ ਆ ਸਕਦੇ ਹਨ। ਉਸ ਪਾਣੀ ਨੂੰ ਅਸੀਂ ਬਿਲਕੁਲ ਵੀ ਗਿਰਾਉਣਾ ਨਹੀਂ ਹੈ, ਨਾ ਹੀ ਡੋਲ੍ਹਣਾ ਹੈ, ਬਸ ਮਿੱਟੀ ਦੇ ਵਿੱਚ ਉਸ ਘੜੇ ਰੂਪੀ ਨੂੰ ਦੱਬ ਦੇਣਾ ਹੈ। ਇਹ ਸੀ ਜੀ ਸਾਡਾ ਤੀਜਾ ਉਪਾਅ, ਜੋ ਕਿ ਤੁਹਾਡੇ ਲਈ ਬਹੁਤ ਹੀ ਬਿਹਤਰ ਸਾਬਿਤ ਹੋ ਜਾਵੇਗਾ। ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਤੁਹਾਡਾ ਕਰਜ਼ਾ ਹੌਲੀ-ਹੌਲੀ ਉਤਰ ਜਾਵੇਗਾ, ਪੈਸੇ ਨਾਲ ਲੱਗੇ ਹੋਏ ਰੋਗ ਵੀ ਦੂਰ ਹੋ ਜਾਣਗੇ ਤੇ ਉਪਾਅ ਕਰਨ ਦੇ ਲਈ ਤੁਹਾਡੇ ਕੋਲ ਬਹੁਤ ਹੀ ਵਿਸ਼ਵਾਸ ਹੋਣਾ ਚਾਹੀਦਾ ਹੈ। ਜਿੰਨਾ ਵੀ ਕਰਜ਼ਾ ਹੈ ਸਾਰਾ ਉਤਰ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।